ਅੱਜ ਗੱਲ ਕਰਦੇ ਹਾਂ ਟੋਲ ਪਲਾਜ਼ਾ ਵਰਕਰ ਸੀਟੂ ਯੂਨੀਅਨ ਪੰਜਾਬ ਦੇ ਚੇਅਰਮੈਨ ਸਰਦਾਰ ਨਛੱਤਰ ਸਿੰਘ ਬਾਈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ
ਭਾਜੀ, ਜਿਹੜੀ ਤੁਸੀਂ ਟੋਲ ਅਹ, ਪਲਾਜ਼ਿਆਂ ਤੇ ਸਮੂਹ ਪੰਜਾਬ 'ਚ ਯੂਨੀਅਨਾਂ ਬਣਾਈਆਂ, ਉਹਨਾਂ ਦੀ ਕਿਉਂ ਲੋੜ ਪਈ ਹੈ ਜੀ?
ਜੀ। ਗੱਲ ਇਹ ਹੈ ਜੀ ਵੀ ਪੂਰੇ ਪੰਜਾਬ ਦੇ ਵਿੱਚ ਸੈਂਤੀ ਟੋਲ ਪਲਾਜ਼ੇ ਆ ਜੀ, ਜਿਨ੍ਹਾਂ ਦੇ ਉੱਪਰ ਕੋਈ ਟੈਂਡਰ ਕਿਸੇ ਦਾ ਸਾਲ ਵਾਸਤੇ ਕਿਸੇ ਫਰਮ ਨੇ ਲਿਆ ਜੀ, ਕਿਸੇ ਨੇ ਦੋ ਸਾਲ ਵਾਸਤੇ ਟੈਂਡਰ ਲਿਆ, ਕਿਸੇ ਨੇ ਪੰਜ ਸਾਲ ਵਾਸਤੇ ਜੀ।
ਹਾਂਜੀ ਹਾਂਜੀ
ਉਹ ਤਾਂ ਜ਼ਿਆਦਾਤਰ ਕਈ ਵਾਰੀ ਤਿੰਨ ਮਹੀਨੇ ਬਾਅਦ ਵੀ ਇਹ ਜਿਹੜੀ ਫਰਮ ਹੈ ਉਹ ਚੇਂਜ ਹੋ ਜਾਂਦੀ। ਉਹ ਜਿੰਨੀਆਂ ਫਰਮਾਂ ਜ਼ਿਆਦਾਤਰ ਇਹ ਪੰਜਾਬ ਦੀਆਂ ਨਹੀਂ ਜੀ, ਜ਼ਿਆਦਾਤਰ ਕੋਈ ਯੂਪੀ, ਕੋਈ ਬਿਹਾਰ, ਕੋਈ ਕਿਤੇ ਦਿੱਲੀ ਦੀ, ਕਿਤੇ ਉਹਦੀ ਬਾਹਰਲੀਆਂ ਫਰਮਾਂ ਜੀ ਜ਼ਿਆਦਾਤਰ, ਕਿਉਂਕਿ ਵੱਡੀਆਂ ਫਰਮਾਂ ਵਾ, ਕਰੋੜਾਂ ਅਰਬਾਂ ਦੇ ਇਹਨਾਂ ਦੇ ਹੁੰਦੇ ਆ ਬਜਟ।
ਹਾਂਜੀ ਹਾਂਜੀ ਠੀਕ ਹਾਂਜੀ ਹਾਂਜੀ
ਤੇ ਉੱਥੇ ਕੰਮ ਕਰਨ ਵਾਲੇ ਜਿਹੜੇ ਕੁੜੀਆਂ ਮੁੰਡੇ ਜੀ, ਉਹ ਨਾ ਤਾਂ ਕਿਸੇ ਕੌਮ ਦੇ ਜਥੇਦਾਰ ਕੋਲੇ ਜਾਣ ਜੋਗੇ ਆ, ਨਾ ਉਹ ਸਰਕਾਰ ਕੋਲੇ ਜਾਣ ਜੋਗੇ ਆ, ਨਾ ਪੁਲਿਸ ਕੋਲੇ ਜਾਣ ਜੋਗੇ ਆ। ਜਦੋਂ ਉਹਨਾਂ ਦਾ ਧੱਕਾ ਹੁੰਦਾ ਉਹ ਜਾਣ ਕਿਹਦੇ ਕੋਲੇ ਜੀ? ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜੀ, ਦੀਵਾਲੀ ਤੋਂ ਅਗਲਾ ਜਿਹੜਾ ਦਿਨ ਹੁੰਦਾ ਵਿਸ਼ਵਕਰਮਾ ਡੇ ਦੇ ਨਾਲ, ਉਸ ਦਿਨ ਮੈਨੂੰ ਇੱਕ ਕੋਈ ਕੰਮ ਕਰਨ ਵਾਲਾ ਸਾਡਾ ਇੱਕ ਨੌਜਵਾਨ ਆ ਮੁੰਡਾ, ਸਾਡੀ ਬੱਸਾਂ ਦੇ ਡਰਾਈਵਰ ਆ, ਉਹਦੀ ਭੈਣ ਲੱਗੀ ਸੀ ਕਿਸੇ ਟੂਲ ਤੇ। ਚਲੋ ਮੈਂ ਅੱਜ ਉਹ ਸੁਪਰਵਾਈਜ਼ਰ ਆ ਗੁੱਡੀ, ਤੇ ਉਹਦਾ ਫੋਨ ਆਇਆ ਮੈਨੂੰ ਤੇ ਕਹਿੰਦੀ ਭਾਜੀ ਮੈਂ ਤੁਹਾਡੇ ਇਦਾਂ ਕਰਕੇ ਉਹ ਡਰਾਈਵਰ ਮੁੰਡਾ ਮੇਰਾ ਮਿੱਤਰ ਹੀ ਆ, ਵੀ ਉਹਦੀ ਭੈਣ ਬੋਲਦੀ ਉਹ ਮੇਰੇ ਕੋਲੇ ਰੋਣ ਲੱਗ ਗਈ। ਮੈਂ ਕਿਹਾ ਵੀ ਭੈਣ ਲੋਕ ਤਾਂ ਖੁਸ਼ੀਆਂ ਮਨਾਉਂਦੇ, ਦੀਵਾਲੀ ਦਾ ਦਿਨ ਆ, ਵੀ ਤੂੰ ਕਿਉਂ ਰੋਂਦੀ ਆ? ਕਹਿੰਦੀ ਭਾਜੀ ਵੀ ਮੈਂ ਇਦਾਂ ਕਰਕੇ ਟੂਲ ਤੇ ਤੰਗ ਕੰਮ ਕਰਦੀ ਆ, ਵੀ ਉਹ ਟੀਸੀ ਕਹਿ ਦਿੰਦੇ ਆ ਜਿੱਦਾਂ ਜਿਹੜੇ ਪਰਚੀਆਂ ਗੁੱਡੀਆਂ ਕੱਟਦੇ ਆ, ਵੀ ਮੈਂ ਇਦਾਂ ਕਰਕੇ ਉਹ ਕੰਮ ਕਰਦੀ ਆ ਤੇ ਇੱਥੇ ਇੱਕ ਮੈਨੇਜਰ ਆ, ਉਹ ਪਤਾ ਨਹੀਂ ਯੂਪੀ ਬਿਹਾਰ ਤੋਂ ਬਾਹਰਲੀ ਸਟੇਟ ਤੋਂ ਆ।
ਹਾਂਜੀ ਹਾਂਜੀ
ਕਹਿੰਦੀ ਵੀ ਮੈਨੂੰ ਰੋਜ਼ ਤੰਗ ਕਰਦਾ, ਮੇਰੇ ਨਾਲ ਰੋਜ਼ ਬਦਤਮੀਜ਼ੀ ਕਰਦਾ, ਜਾਣ ਬੁੱਝ ਕੇ ਮੈਨੂੰ ਨਾਈਟ ਡਿਊਟੀ ਲਾਉਂਦਾ ਮੇਰੀ, ਹਾਲਾਂਕਿ ਮੇਰੇ ਛੋਟੇ ਛੋਟੇ ਬੱਚੇ ਆ, ਵੀ ਘਰ ਵਾਲਾ ਸਿਰ ਤੇ ਹੈ ਨਹੀਂ। ਮੈਂ ਭਾਜੀ ਆਪਣੇ ਭਰਾ ਨੂੰ ਵੀ ਕੀ ਦੱਸਾਂ, ਉਹ ਵੀ ਰੋਜ਼ ਬੱਸ ਤੇ ਚੱਲਦਾ ਛੁੱਟੀ ਲੈ ਕੇ ਆਊਗਾ। ਤੇ ਕਹਿੰਦੀ ਐਡੀ ਵੱਡੀ ਫਰਮ ਦਾ ਮੈਨੇਜਰ ਆ, ਉਹਦੀ ਕਿੰਨੇ ਗਰੀਬ ਦੀ ਸੁਣਨੀ। ਮੈਂ ਕਿਹਾ ਭੈਣ ਵੀ ਕੋਈ ਗੱਲ ਨਹੀਂ। ਮੈਂ ਉਦੋਂ ਅੰਮ੍ਰਿਤ ਛਕਿਆ ਸੀ ਸ਼ਾਇਦ, ਤੇ ਮੈਂ ਵੀ ਗੁਰਦੁਆਰੇ ਜਾ ਕੇ ਅਰਦਾਸ ਕੀਤੀ ਵੀ ਗੁਰੂ ਮਹਾਰਾਜ ਜੇ ਤੂੰ ਇਹ ਫੋਨ ਮੈਨੂੰ ਕਰਾਇਆ ਹੀ ਆ, ਤੇ ਉਦੋਂ ਵੀ ਮੇਰੀ ਟੂਲਾਂ ਤੇ ਸਾਡੀ ਆਉਣੀ ਜਾਣੀ ਰਹਿੰਦੀ ਸੀ, ਕਿਉਂਕਿ ਕਿਤੇ ਟੂਲਾਂ ਵਾਲਿਆਂ ਨੂੰ ਕੰਮ ਪੈਂਦਾ ਲੋਕਲ, ਤੇ ਉਹ ਗੱਲ ਹੋ ਜਾਂਦੀ ਸੀ ਸਾਡੀ। ਤੇ ਮੈਂ ਵੀ ਗੁਰੂ ਮਹਾਰਾਜ ਦੀ ਅਰਦਾਸ ਕਰਕੇ ਆਪਾਂ ਸੋਚਿਆ ਵੀ ਯਾਰ ਇੱਕ ਵਾਰੀ ਉੱਥੇ ਲੁਧਿਆਣੇ ਟੂਲ ਤੇ ਕੰਮ ਕਰਨ ਵਾਲੇ ਮੁੰਡੇ ਜਾਂ ਹੋਰਾਂ ਟੂਲਾਂ ਤੇ ਕੋਈ ਸਾਡੇ ਆਪਣੇ ਨੌਜਵਾਨ ਆ, ਪੰਜਾਬੀ ਨੌਜਵਾਨ ਆ, ਅੱਗੇ ਵੀ ਮੈਨੂੰ ਕਈ ਵਾਰੀ ਉਹਨਾਂ ਨੇ ਕਹਿਣਾ ਵੀ ਭਾਜੀ ਤੁਸੀਂ ਗੇੜਾ ਮਾਰਿਆ ਕਰੋ ਯਾਰ, ਕਈ ਵਾਰੀ ਕੋਈ ਲੜਾਈ ਝਗੜਾ ਹੋ ਜਾਣਾ ਤੇ ਰਾਜੀਨਾਮੇ ਤੇ ਉਹਨਾਂ ਸੱਦ ਆਉਣਾ, ਅਸੀਂ ਚੱਲ ਜਾਂਦੇ ਸੀ।
ਫਿਰ ਅਸੀਂ ਗੁਰਦੁਆਰੇ ਅਰਦਾਸ ਕਰਕੇ ਅਸੀਂ ਗੁਰੂ ਮਹਾਰਾਜ ਅੱਗੇ ਇਹ ਸੋਚਿਆ ਵੀ ਯਾਰ ਇਹਨਾਂ ਬੱਚੇ ਬੱਚਿਆਂ ਦਾ ਸਾਥ ਦਈਏ, ਇੱਕ ਵਾਰੀ ਕਿਉਂ ਨਾ ਇਹਨਾਂ ਦੀ ਜਾ ਕੇ ਗੱਲ ਸੁਣੀ ਜਾਵੇ।
ਠੀਕ।
ਫਿਰ ਮੈਂ ਉੱਥੇ ਗਿਆ ਤੇ ਮੈਂ ਜਾ ਕੇ ਫਿਰ ਉਹਨੂੰ ਗੁੱਡੀ ਨੂੰ ਕਿਹਾ, ਮੈਂ ਕਿਹਾ ਪੁੱਤਰ ਵੀ ਤੂੰ ਮੈਨੇਜਰ ਨੂੰ ਇੱਕ ਗੱਲ ਕਹਿ ਦੇ ਜਾ ਕੇ ਵੀ ਮੈਂ ਨਛੱਤਰ ਬਾਈ ਦੀ ਭੈਣ ਆ, ਜਿਹੜੀ ਗੱਲ ਕਰਨੀ ਉਹਨਾਂ ਕਰਨੀ। ਉਹਨੂੰ ਮੈਸੇਜ ਕਰਦਾ ਸੀ ਰੋਜ਼ ਇਦਾਂ। ਫਿਰ ਅਸੀਂ ਗਏ, ਅਸੀਂ ਮੈਨੇਜਰ ਨੂੰ ਜਾ ਕੇ ਸਮਝਾਇਆ ਵੀ ਇਹ ਨਾ ਭੁਲੇਖਾ ਤੇਰੇ ਮਨ 'ਚ ਵੀ ਜੇ ਕੰਪਨੀ ਨੇ ਕਿਸੇ ਨੇ ਫਰਮ ਲਿਆ, ਪੰਜਾਬ ਦੀ ਧੀ ਆ, ਵੀ ਤੂੰ ਜੋ ਮਰਜ਼ੀ ਕਹੀ ਜਾਏਂਗਾ ਇਹਦੇ ਪਿੱਛੇ ਸ਼ਾਇਦ ਬੋਲਣ ਵਾਲਾ ਕੋਈ ਹੈ ਨਹੀਂ। ਠੀਕ ਆ, ਤੇਰੀ ਮੈਨੇਜਰ ਦੀ ਪੋਸਟ ਆ, ਤੂੰ ਸੀਨੀਅਰ ਹੋਏਗਾ ਤੇ ਤੂੰ, ਪਰ ਅਕਲ ਕਰ, ਤੇਰੇ ਆਪਣੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ। ਚਲੋ ਮੈਨੇਜਰ ਸਮਝ ਗਿਆ, ਹਾਂ ਉਹ ਸ਼ੋਸ਼ਣ ਜਿੱਦਾਂ ਕਰਦਾ ਸੀ, ਚਲੋ ਸਮਝ ਗਿਆ, ਉਹਨੇ ਮਾਫੀ ਮੰਗ ਲਈ, ਅਸੀਂ ਉਹਨੇ ਲਿਖ ਕੇ ਮਾਫੀ ਦੇ ਦਿੱਤੀ, ਮੈਂ ਅੱਜ ਤੋਂ ਬਾਅਦ ਕੁੜੀ ਨੂੰ ਤੰਗ ਨਹੀਂ ਕਰੇਗਾ।
ਸ਼ੋਸ਼ਣ ਨਾ ਕਰ ਲੜ।
ਚਲੋ ਛੇ ਮਹੀਨੇ ਬਾਅਦ ਉਹ ਫਰਮ ਚੱਲ ਗਈ, ਨਵੀਂ ਫਰਮ ਆ ਗਈ। ਉਹਦੇ ਤੋਂ ਬਾਅਦ ਹੋਰਾਂ ਟੂਲਾਂ ਦੇ ਉੱਪਰ ਵੀ ਮੈਨੂੰ ਫੋਨ ਆਉਣ ਲੱਗ ਗਿਆ ਕੁੜੀਆਂ ਦਾ, ਮੁੰਡਿਆਂ ਦਾ, ਭਾਜੀ ਸਾਨੂੰ, ਕਿਉਂਕਿ ਉਹ ਪਤਾ ਲੱਗ ਗਿਆ ਵੀ ਇਹ ਬੰਦਾ ਏਦਾਂ ਮਗਰ ਗਿਆ ਸੀ।
ਹਾਂਜੀ ਹਾਂਜੀ
ਉਹ ਗੁੱਡੀ ਨੇ ਟੂਲ ਟੈਕਸਾਂ ਦਾ ਯੂਨੀਅਨ ਦਾ ਗਰੁੱਪ ਬਣਿਆ ਹੁੰਦਾ, ਉਹ ਗਰੁੱਪ ਚ ਪਾਤਾ ਤੇ ਸਾਨੂੰ ਮੈਨੂੰ ਕਦੀ ਕਿਸੇ ਟੂਲ ਤੋਂ ਫੋਨ ਆ ਜਾਣਾ, ਕਦੀ ਕਿਸੇ ਟੂਲ ਤੋਂ ਫੋਨ ਆ ਜਾਣਾ। ਰੌਲਾ ਕੀ ਆ ਵੀ ਜਿਹੜੀਆਂ ਇਹ ਫਰਮਾਂ ਜਿੱਦਾਂ ਹੁੰਦੀਆਂ, ਬਹੁਤ ਵੱਡੇ ਅਮੀਰ ਲੋਕਾਂ ਦੀਆਂ ਫਰਮਾਂ ਏ, ਜਿਹੜੇ ਮੁੰਡੇ ਗਰੀਬ ਸਾਡੇ ਟੂਲ ਟੈਕਸ ਤੇ ਕੰਮ ਕਰਨ ਵਾਲੇ ਆ, ਇਹਨਾਂ ਦੀ ਸੁਣਵਾਈ ਕਿਤੇ ਨਹੀਂ।
ਹਾਂਜੀ ਹਾਂਜੀ
ਕਿਉਂਕਿ ਜਿੱਦਾਂ ਜੇ ਫਰਮ ਦਾ ਮੰਨ ਲਓ ਮੈਨੇਜਰ ਆ, ਜ਼ਿਆਦਾਤਰ ਮੈਨੇਜਰ ਕਿਤੇ ਵੀ ਟੂਲ ਤੇ ਪੰਜਾਬ ਦੇ ਨਹੀਂਗੇ, ਬਾਹਰਲੇ ਲੱਗਦੇ ਆ। ਅਸੀਂ ਜਿਹੜੇ ਪੰਜਾਬੀ ਲੋਕ ਆ, ਚਾਹੇ ਕਿਸਾਨ ਯੂਨੀਅਨ ਵਾਲੇ ਆ, ਚਾਹੇ ਆਮ ਲੋਕ ਆ, ਸਾਨੂੰ ਗੁੱਸਾ ਤਾਂ ਟੂਲ ਵਾਲੇ ਮਾਲਕਾਂ ਤੇ ਆ, ਕਿਉਂਕਿ ਉਹ ਕਰੋੜਾਂ ਲੱਖਾਂ ਦਾ ਫਰਮ ਹੁੰਦਾ, ਉਹ ਸਾਡੇ ਤੋਂ ਪਰਚੀ ਲੈਂਦੇ ਆ। ਜਦੋਂ ਅਸੀਂ ਕਿਤੇ ਵੀ ਕਿਸੇ ਤੋਂ ਪੈਸੇ ਮੰਗਾਂਗੇ, ਉਹਦੇ ਦਿਮਾਗ 'ਚ ਗੁੱਸਾ ਆਉਂਦਾ। ਪਰ ਆਪਾਂ ਲੋਕ ਤਹਿ ਤੱਕ ਨਹੀਂ ਜਾਂਦੇ ਵੀ ਉਹ ਗਰੀਬ ਬੱਚੇ ਆ, ਉਹ ਤਾਂ ਇੱਥੇ ਡਿਊਟੀ ਕਰ ਰਹੇ ਆ, ਉਹਦੀ ਤਨਖਾਹ ਤਾਂ ਸੱਤ ਹਜ਼ਾਰ ਨੌ ਹਜ਼ਾਰ ਇੰਨੀ ਕੁ ਤਨਖਾਹ ਵਾ ਉਹਦੀ। ਉੱਪਰ ਕੈਮਰੇ ਲੱਗੇ ਹੁੰਦੇ ਆ, ਉੱਪਰ ਮੈਨੇਜਰ ਬੈਠਾ ਹੁੰਦਾ ਜਿਹੜਾ ਸਭ ਨੂੰ ਲੀਡ ਕਰ ਰਿਹਾ ਹੁੰਦਾ। ਅਸੀਂ ਲੀਡ ਕਰਨ ਵਾਲੇ ਤੱਕ ਤਾਂ ਪਹੁੰਚਦੇ ਨਹੀਂ। ਉਹ ਜਿਹੜਾ ਪੱਗ ਬੰਨ੍ਹ ਕੇ ਸਾਡਾ ਸਰਦਾਰ ਮੁੰਡਾ ਸਿਕਿਉਰਿਟੀ ਗਾਰਡ ਹੁੰਦਾ ਜਿਹੜਾ ਰੋਕਦਾ, ਜਾਂ ਟੀਸੀ ਜਾਂ ਕੁੜੀ ਜਿਹੜੀ ਪਰਚੀ ਕੱਟਦੇ ਆ, ਅਸੀਂ ਉਹਨਾਂ ਦੇ ਗਲ ਪੈਂਦੇ ਆ, ਉਹਨਾਂ ਦਾ ਸਿਰ ਵੀ ਕਈ ਥਾਂ ਪਾੜ ਦਿੰਦੇ ਆ ਵੀ ਤੂੰ ਸਾਡੇ ਤੋਂ ਪਰਚੀ ਮੰਗਦਾ। ਤੁਸੀਂ ਇਹ ਦੇਖੋ ਵੀ ਪਰਚੀ ਉਹ ਮੰਗਦਾ ਕਿਉਂ ਪਿਆ। ਉਹ ਤਾਂ ਵਿਚਾਰਾ ਕੁੜੀ ਉਹ ਜੇ ਗਰੀਬ ਨਾ ਹੁੰਦੀ ਤੇ ਕਿਹਦਾ ਦਿਲ ਕਰਦਾ ਰੋਡ ਤੇ ਖੜ ਕੇ ਲੋਕਾਂ ਤੋਂ ਗਾਲਾਂ ਖਾਣ ਨੂੰ? ਤੁਸੀਂ ਆਪ ਸੋਚਿਆ ਕਰੋ, ਤੁਹਾਡੇ ਪੰਜਾਬ ਦੀ ਧੀ ਆ ਉਹ, ਉਹਨੂੰ ਕੀ ਉਹਦਾ ਕਿਤੇ ਦਿਲ ਕਰਦਾ ਵੀ ਟੂਲ ਟੈਕਸ ਤੇ ਆ ਕੇ ਕੰਮ ਕਰਨ? ਉਹਦੀ ਕਿੱਡੀ ਵੱਡੀ ਮਜਬੂਰੀ ਹੋਊਗੀ, ਜਿੱਥੇ ਜਾਂਦਾ ਹਰੇਕ ਬੰਦਾ ਗਾਲ ਕੱਢ ਕੇ ਜਾਂਦਾ। ਇਦਾਂ ਹੀ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਮੁੰਡੇ ਆ ਜਾਂ ਸੁਪਰਵਾਈਜ਼ਰ ਆ, ਟੀਸੀ, ਉਹਨਾਂ ਦੀ ਕਿੱਡੀ ਵੱਡੀ ਮਜਬੂਰੀ ਹੋਊਗੀ ਇਹਨਾਂ ਦਿਨਾਂ ਦੇ ਵਿੱਚ ਧੁੱਪ ਦੇ ਵਿੱਚ ਖੜੇ ਹੁੰਦੇ ਆ। ਮੰਨ ਲਓ ਪਿੱਛੇ ਜੇ ਇੱਕ ਟੂਲ ਤੇ ਇੱਕ ਟਰੱਕ ਵਾਲਾ ਫੇਰ ਮਾਰ ਗਿਆ, ਮੁੰਡੇ ਦੀ ਲੱਤਾਂ ਵੱਢੀਆਂ ਗਈਆਂ, ਤੇ ਕੋਈ ਵੀ ਇਲਾਜ ਨਹੀਂ ਕਰਵਾਉਂਦਾ, ਕੋਈ ਵੀ ਉਹਨਾਂ ਬੱਚਿਆਂ ਦੀ ਸਾਰ ਲੈਣ ਵਾਲਾ ਹੈ ਨਹੀਂ। ਤਾਂ ਕਰਕੇ ਮੈਨੂੰ ਲੱਗਿਆ ਵੀ ਇਹ ਮੈਂ ਹੁਣ ਜਦੋਂ ਕਿਤੇ ਵੀ ਟੂਲ ਤੇ ਜਾਣਾ ਦੇਖਦਾ, ਕੁੜੀਆਂ ਵਾਸਤੇ ਕੋਈ ਬਾਥਰੂਮ ਨਹੀਂ ਬਾਹਲੇ ਹੁੰਦੇ। ਜੇ ਬਾਥਰੂਮ ਹੈ ਵੀ ਉਹ ਕੋਈ ਚੱਜ ਦੇ ਨਹੀਂ ਹੁੰਦੇ, ਕਿਉਂਕਿ ਪਹਿਲੀ ਕੰਪਨੀ ਆਉਂਦੀ ਉਹ ਨਹੀਂ ਰਿਪੇਅਰ ਕਰਾਉਂਦੀ, ਕਈ ਕੰਪਨੀਆਂ ਛੇ ਮਹੀਨੇ ਬਾਅਦ ਚੇਂਜ ਹੁੰਦੀਆਂ, ਉਹ ਵੀ ਨਹੀਂ ਪੈਸੇ ਲਾਉਂਦੇ।
ਐਨ ਐਚ ਆਈ ਦੇ ਜਿਹੜੇ ਮਤਲਬ ਹੈਗੇ ਅਫਸਰ, ਉਹ ਤਾਂ ਠੀਕ ਹੈ, ਜਦੋਂ ਕਿਤੇ ਉਹਨਾਂ ਦੇ ਧਿਆਨ ਹੇਠ ਆਉਂਦਾ ਉਹ ਕਰਦੇ ਆ ਕਾਰਵਾਈ, ਪਰ ਸਾਨੂੰ ਲੋਕਾਂ ਨੂੰ ਪਤਾ ਹੀ ਨਹੀਂਗਾ, ਆਮ ਲੋਕਾਂ ਨੂੰ, ਵੀ ਜਿਹੜੀ ਟੋਲ ਦੀ ਉਹ ਜਿਹੜੀ ਸ਼ਿਕਾਇਤ ਆ ਐਨ ਐਚ ਆਈ ਨੂੰ ਕਰਨੀ ਹੁੰਦੀ ਆ। ਤੇ ਜਦੋਂ ਕਿਤੇ ਸ਼ਿਕਾਇਤ ਹੁੰਦੀ ਆ, ਠੀਕ ਹੈ, ਉਹ ਕਾਰਵਾਈ ਕਰਦੇ ਆ, ਪਰ ਸਾਡੇ ਪੰਜਾਬੀਆਂ ਨੂੰ ਜਾਂ ਆਮ ਲੋਕਾਂ ਨੂੰ, ਆਮ ਜਿਹੜੇ ਕਾਰਾਂ 'ਚ ਸਫ਼ਰ ਕਰਨ ਵਾਲੇ ਆ, ਉਹ ਇਹਨਾਂ ਨੂੰ ਦੋਸ਼ੀ ਮੰਨ ਲੈਂਦੇ ਆ। ਹਾਲਾਂਕਿ ਇਹ ਵਿਚਾਰੇ ਗਰੀਬ ਬੱਚੇ ਆ, ਆਪਣੇ ਪੰਜਾਬ ਦੇ ਬੱਚੇ ਬੱਚੀਆਂ ਦੋਸ਼ੀ ਨਹੀਂ। ਆਮ ਲੋਕਾਂ ਦਾ ਮੰਨਣਾ ਹੀ ਮੰਨਣਾ, ਕਿਸਾਨ ਯੂਨੀਅਨਾਂ ਦੇ ਵੱਡੇ ਲੀਡਰ, ਹੋਰ ਜਥੇਬੰਦੀਆਂ ਦੇ ਵੱਡੇ ਲੀਡਰ, ਉਹ ਵੀ ਇਹਨਾਂ ਕੁੜੀਆਂ ਮੁੰਡਿਆਂ ਨੂੰ ਗਾਲਾਂ ਕੱਢਦੇ ਆ ਵੀ ਤੁਸੀਂ ਕਿੱਦਾਂ ਪਰਚੀ ਕੱਟ ਲੋਗੇ। ਉਹਨਾਂ ਬੱਚਿਆਂ ਦਾ ਕਸੂਰ ਨਹੀਂ। ਜੇ ਉਹ ਪਰਚੀ ਨਹੀਂ ਪੁੱਛਦੇ ਜਾਂ ਨਹੀਂ ਕੱਟਦੇ ਤੇ ਉੱਪਰ ਜਿਹੜੀ ਟੀਮ ਬੈਠੀ ਆ, ਚਾਹੇ ਮੈਨੇਜਰ ਆ, ਚਾਹੇ ਉੱਪਰ ਵੀ ਹੁੰਦੇ ਆ ਇਹਨਾਂ ਦੇ ਐਚ ਆਰ, ਹੋਰ ਕੀ ਕੀ ਹੁੰਦੀ ਆ ਪੋਸਟਾਂ, ਉਹ ਉਦੋਂ ਹੀ ਉਹਨਾਂ ਦੇ ਪੈਸੇ ਕੱਟ ਲੈਂਦੇ ਆ।
ਕੱਟ ਲੈਂਦੇ
ਫਿਰ ਉਹਨਾਂ ਨੂੰ ਕੰਮ ਤੋਂ ਹਟਾਤਾ ਤੇ ਕਿਹੜਾ ਕਿਸਾਨ ਲੀਡਰ ਹੈ ਜਾਂ ਕਿਹੜੇ ਕਿਸਾਨ ਆਗੂ ਜਿਹੜੇ ਉਹਦੇ ਹੱਕ 'ਚ ਮੁੜ ਕੇ ਕਹਿਣਗੇ? ਬਹੁਤ ਤਗੜੀਆਂ ਫਰਮਾਂ, ਇਹਨਾਂ ਦਾ ਕਰੋੜਾਂ ਅਰਬਾਂ ਦਾ ਬਜਟ ਹੁੰਦਾ। ਜੇ ਥੋੜੇ ਬਹੁਤੇ ਤਨਖਾਹ ਜਾਂ ਥੋੜੇ ਬਹੁਤੇ ਸਾਡੇ ਬੱਚਿਆਂ ਨੂੰ ਦੇ ਦੇਣਗੇ, ਇਹ ਸਾਡੇ ਪੰਜਾਬ ਦੇ ਬੱਚੇ ਆ, ਇਹ ਦੁੱਗਣਾ ਦਾ ਮੁੱਲ ਮੋੜਨਗੇ।
ਉਹਨਾਂ ਨੂੰ ਦੇ ਦਿਓ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹ ਢਲਵਾਂ ਟੋਲ ਦੇ ਉੱਪਰ ਆ ਥੋੜੇ ਦਿਨ ਪਹਿਲਾਂ ਹੀ ਤਨਖਾਹਾਂ ਜਿਹੜੀਆਂ ਵਾ ਉਹ ਟਾਈਮ ਸਿਰ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਬਾਹਲੇ ਥਾਂ ਲੱਗਦਾ ਵੀ ਕੋਈ ਇਹਨਾਂ ਬੱਚਿਆਂ ਵਾਂਗ ਬੋਲਣ ਵਾਲਾ ਹੀ ਨਹੀਂ। ਇਹ ਢਲਵਾਂ ਮੇਰੇ ਲੋਕਲ ਟੋਲ ਆ ਜੀ, ਇੱਥੇ ਵੀ ਥੋੜੇ ਦਿਨ ਪਹਿਲਾਂ ਮੈਂ ਜਾ ਕੇ ਅਸੀਂ ਮੈਨੇਜਰ ਸਾਹਿਬ ਨੂੰ ਕਹਿ ਕੇ ਆਏ ਆ ਵੀ ਬੱਚਿਆਂ ਦੀ ਤਨਖਾਹ ਨਹੀਂ ਪਾਉਂਦੇ ਸੀ, ਵੀ ਬੱਚਿਆਂ ਦੀ ਤਨਖਾਹ ਪਾਓ। ਕਈ ਵਾਰੀ ਕਈ ਕਈ ਚਿਰ ਬੱਚਿਆਂ ਦੀ ਤਨਖਾਹ ਨਹੀਂ ਆਉਂਦੀ। ਫਿਰ ਅਸਲ 'ਚ ਉਹਨਾਂ ਜਿਹੜੇ ਜ਼ਿਆਦਾਤਰ ਜਿਹੜੇ ਟੂਲਾਂ ਤੇ ਮੈਨੇਜਰ ਆ, ਉਹ ਉੱਚੀ ਪੋਸਟ ਤੇ ਬੈਠੇ ਹੁੰਦੇ ਆ, ਉਹਨਾਂ ਦੀ ਮਤਲਬ ਇਮੇਜ ਹੁੰਦੀ ਆ ਵੀ ਜਿਹੜਾ ਵੀ ਜਾਂਦੀ ਕੋਈ ਜਥੇਬੰਦੀ, ਕੋਈ ਵੱਡਾ ਆਗੂ, ਵੱਡਾ ਅਫਸਰ, ਉਹ ਸਿੱਧਾ ਜਾ ਕੇ ਮੈਨੇਜਰ ਨਾਲ ਰਾਬਤਾ ਰੱਖਦਾ, ਇਹਨਾਂ ਗਰੀਬ ਬੱਚਿਆਂ ਨਾਲ ਰਾਬਤਾ ਨਹੀਂ ਰੱਖਦਾ।
ਨਹੀਂ ਰੱਖਦਾ ਜੀ।
ਹਰੇਕ ਬੰਦੇ ਨੂੰ ਇਹ ਹੁੰਦਾ ਵੀ ਉੱਚੀ ਪੋਸਟ ਵਾਲੇ ਨਾਲ ਸਾਂਝ ਪਾਵਾਂ, ਕਿਉਂਕਿ ਜਦੋਂ ਵੀ ਮੈਨੇਜਰ ਕੋਲੇ ਕੋਈ ਵੀ ਆਗੂ ਜਾਂਦਾ, ਕੋਈ ਵੱਡਾ ਅਫਸਰ ਜਾਂਦਾ, ਉਹ ਜਾ ਕੇ ਸਿੱਧਾ ਮੈਨੇਜਰ ਨੂੰ ਮਿਲਦਾ।
ਜੀ ਬਿਲਕੁਲ ਬਿਲਕੁਲ।
ਇਹਨਾਂ ਬੱਚਿਆਂ ਨੂੰ, ਇਹਨਾਂ ਕੁੜੀਆਂ ਨੂੰ ਜਾ ਕੇ ਕੋਈ ਪੁੱਛਦਾ ਹੀ ਨਹੀਂ। ਫਿਰ ਇੱਕ ਸਾਡੇ ਪੰਜਾਬ 'ਚ ਹੋਰ ਬੜੀ ਫੁਕਰਪੰਥੀ ਦੀ ਲਹਿਰ ਚੱਲ ਰਹੀ ਆ ਵੀ ਕੁੜੀਆਂ ਮੁੰਡਿਆਂ ਨੂੰ ਜਿਹੜੇ ਪਰਚੀਆਂ ਕੱਟਦੇ ਆ ਟੋਲ ਤੇ, ਉਹਨਾਂ ਨੂੰ ਗਾਲ ਕੱਢ ਕੇ ਤੇ ਉਹਨਾਂ ਦੀ ਬੇਇੱਜ਼ਤੀ ਕਰਕੇ ਡੰਡਾ ਜਿਹਾ ਤੋੜ ਕੇ ਉਹਦਾ ਸਟੇਟਸ ਲਾਉਂਦੇ ਆ, ਵੀ ਉਹਨੂੰ ਫਿਰ ਫੋਨਾਂ ਤੇ ਲੋਕਾਂ ਨੂੰ ਦਿਖਾਉਂਦੇ ਵੀ ਆਹ ਦੇਖੋ, ਅਸੀਂ ਉਹ ਉਹਨੂੰ ਕੁੜੀ ਨੂੰ ਮੁੰਡੇ ਨੂੰ ਜਲੀਲ ਕੀਤਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸੂਰਮੇ ਕਿਤੇ ਆਪਣੀਆਂ ਪੰਜਾਬ ਦੀਆਂ ਧੀਆਂ ਨੂੰ ਜਲੀਲ ਕਰਕੇ ਫੜ੍ਹਾਂ ਮਾਰਦੇ ਹੁੰਦੇ ਆ। ਉਹ ਕਾਹਦਾ ਸੂਰਮਾ ਜਿਹੜਾ ਆਪਣੇ ਪੱਗ ਬੰਨੀ ਵਾਲੇ ਉੱਥੇ ਸਿਕਿਉਰਿਟੀ ਗਾਰਡ ਨੂੰ ਗਾਲ ਕੱਢ ਕੇ ਸੂਰਮਾ ਬਣਦਾ? ਉਹ ਉਹ ਜਿਹੜਾ ਪੱਗ ਬੰਨੀ ਵਾਲਾ ਸਿਕਿਉਰਿਟੀ ਗਾਰਡ ਆ, ਉਹਦੀ ਮਜਬੂਰੀ ਆ ਉੱਥੇ ਖੜਾ ਹੋ, ਉਹਦੀ ਉਹਦੀ ਕੰਮ ਆ ਉਹ।
ਉਹ ਜਿਹੜੇ ਜਿਹੜੇ ਸ਼ਰਾਰਤੀ ਅਨਸਰ ਆ ਨਾ, ਉਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਜੀ
ਕੈਮਰੇ ਤਾਂ ਲੱਗੇ ਹੁੰਦੇ ਜੀ ਸਾਰੇ।
ਬਿਲਕੁਲ ਜੀ ਬਿਲਕੁਲ। ਅਸਲ 'ਚ ਕੈਮਰੇ ਲੱਗੇ ਹੁੰਦੇ ਆ, ਪਰ ਕੰਪਨੀਆਂ ਸਾਥ ਨਹੀਂ ਦਿੰਦੀਆਂ।
ਸਾਥ ਨਹੀਂ ਦਿੰਦੀ।
ਜੇ ਵਰਕਰ ਕੰਮ ਕਰਨ ਵਾਲਾ ਪਰਚਾ ਕਰਾਉਣਾ ਤੇ ਕੰਪਨੀਆਂ ਕਹਿ ਦਿੰਦੀਆਂ ਵੀ ਨਹੀਂ, ਅਸੀਂ ਲੋਕਾਂ ਨਾਲ ਵੈਰ ਨਹੀਂ ਪਾਉਣਾ, ਕਿਉਂਕਿ ਸਾਲ ਵਾਸਤੇ, ਛੇ ਮਹੀਨੇ ਵਾਸਤੇ ਫਰਮ ਆਈ ਹੁੰਦੀ ਆ। ਪਰ ਹੁਣ ਮੈਂ ਜਿੱਥੇ ਵੀ ਜਾਂਦਾ, ਮੈਂ ਆਪਣੀਆਂ ਭੈਣਾਂ ਨੂੰ, ਜਿੰਨੀਆਂ ਟੂਲ ਤੇ ਕੰਮ ਕਰਨ ਵਾਲੀਆਂ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ, ਜਿੰਨੇ ਮੁੰਡੇ ਆ ਸਾਡੇ ਪੰਜਾਬ ਦੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਫਿਕਰ ਨਾ ਕਰਿਓ, ਅਸੀਂ ਤੁਹਾਡੇ ਵੱਡੇ ਭਰਾ ਚਾਹੇ ਛੋਟੇ ਭਰਾ, ਮੈਂ ਮੇਰੇ ਜਿੰਨੇ ਸਾਥੀ, ਜਿੰਨੇ ਸਾਡੀ ਟੀਮ ਆ, ਜਿੰਨੀ ਸਾਡੀ ਬੱਸਾਂ ਦੀ ਯੂਨੀਅਨ ਹੈ, ਕਿਸਾਨ ਯੂਨੀਅਨ ਆ, ਅਸੀਂ ਤੁਹਾਡੇ ਨਾਲ ਆ, ਪਰਵਾਹ ਨਾ ਕਰਿਓ ਪੁੱਤਰ। ਪਰ ਬੱਚਿਓ, ਤੁਸੀਂ ਵੀ ਇਹ ਗੱਲ ਯਾਦ ਰੱਖਿਓ ਕਿ ਅਸੀਂ ਸਿੱਖ ਆ, ਅਸੀਂ ਪੰਜਾਬੀ ਆ, ਅਸੀਂ ਕਿਸੇ ਨੂੰ ਕੰਪਨੀ ਨੂੰ ਬਲੈਕਮੇਲ ਨਹੀਂ ਕਰਨਾ। ਅਸੀਂ ਜੇ ਤਨਖਾਹ ਲੈਣੀ ਆ ਤੇ ਅਸੀਂ ਉੱਥੇ ਕੰਪਨੀ ਦੇ ਵਫਾਦਾਰ ਵੀ ਰਹਿਣਾ। ਇਹ ਨਹੀਂ ਵੀ ਨਿੱਕੀ ਨਿੱਕੀ ਗੱਲ ਤੇ ਹੜਤਾਲ ਕਰ ਦਿਓ, ਐਵੇਂ ਟੂਲ ਫਰੀ ਕਰ ਦਿਓ, ਬਿਲਕੁਲ ਨਹੀਂ। ਅਸੀਂ ਜਿਹੜੀ ਕੰਪਨੀ ਦੀ ਰੋਟੀ ਰੁਜ਼ਗਾਰ ਤਨਖਾਹ ਲੈਣੀ, ਅਸੀਂ ਉਹਦੀ ਵਫਾਦਾਰੀ ਵੀ ਪੂਰੀ ਕਰਨੀ। ਇਹ ਨਹੀਂ ਵੀ ਕਈ ਤਰ੍ਹਾਂ ਦਾ ਜਥੇਬੰਦੀਆਂ ਬਣਦੀਆਂ, ਮੁੜ ਕੇ ਬਲੈਕਮੇਲ ਕਰਨ ਲੱਗ ਜਾਂਦੀਆਂ, ਜਿਨ੍ਹਾਂ ਕਰਕੇ ਯੂਨੀਅਨਾਂ ਤੋਂ ਵਿਸ਼ਵਾਸ ਚੱਕਿਆ ਜਾਂਦਾ, ਜਾਂ ਬਾਹਰੀਆਂ ਜਿਹੜੀਆਂ ਵੱਡੀਆਂ ਫਰਮਾਂ ਵਾ ਉਹ ਡਰਦੀਆਂ ਵੀ ਜੇ ਟੂਲ ਤੇ ਯੂਨੀਅਨ ਬਣ ਗਈ ਵੀ ਸ਼ਾਇਦ ਕੱਲ੍ਹ ਨੂੰ ਬਲੈਕਮੇਲ ਨਾ ਕਰਨ। ਸੋ ਮੇਰੀ ਇਹ ਬੇਨਤੀ ਆ ਜਿਹੜੇ ਟੂਲਾਂ ਦੇ ਮਾਲਕ ਆ ਜਾਂ ਮੈਨੇਜਰ, ਉਹਨਾਂ ਨੂੰ ਵੀ ਵੀ ਕੋਈ ਵੀ ਸਾਡੇ ਜਥੇਬੰਦੀ ਦਾ ਕੋਈ ਵੀ ਪ੍ਰਧਾਨ ਬਲੈਕਮੇਲ ਨਹੀਂ ਕਰੂਗਾ, ਕੋਈ ਵੀ ਇਦਾਂ ਦੀ ਗੱਲ ਨਹੀਂ ਕਰੂਗਾ ਵੀ ਮੈਨੂੰ ਕੋਈ, ਜਾਂ ਸਾਡੀ ਜਥੇਬੰਦੀ ਦਾ ਕੋਈ ਵੀ ਪ੍ਰਧਾਨ ਪੈਸੇ ਲਊਗਾ। ਤੁਸੀਂ ਨਿਸ਼ਚਿੰਤ ਸਾਨੂੰ ਸਾਡੀ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਟੂਲ ਤੇ, ਉਹਨੂੰ ਮਿਲ ਸਕਦੇ ਆ, ਸਾਡੇ ਤੱਕ ਪਹੁੰਚ ਕਰ ਸਕਦੇ ਆ। ਜੇ ਉਹ ਕਰੂਗਾ, ਅਸੀਂ ਕੰਪਨੀ ਦੇ ਨਾਲ ਉਹਦੇ ਖਿਲਾਫ ਕਾਰਵਾਈ ਕਰਾਂਗੇ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਸਿੱਖੀ ਜਾਂ ਸਾਡੇ ਬੱਚੇ ਟੂਲਾਂ ਤੇ ਕੰਮ ਕਰਨ ਵਾਲੇ ਇਸ ਕਰਕੇ ਬਦਨਾਮ ਹੋਣ ਵੀ ਜਿਹੜੀ ਜਥੇਬੰਦੀ ਹੈ ਜਾਂ ਯੂਨੀਅਨ ਹੈ ਕਿਸੇ ਤੋਂ ਪੈਸੇ ਲੈਂਦੀ ਹੈ ਜਾਂ ਕਿਸੇ ਫਰਮ ਨੂੰ ਬਲੈਕਮੇਲ ਕਰਦੀ ਹੈ। ਜ਼ਿਆਦਾਤਰ ਜੀ ਜਿਹੜੇ ਮਾਲਕ ਆ ਉਹ ਇਸੇ ਕਰਕੇ ਨਹੀਂ ਯੂਨੀਅਨ ਬਣਨ ਦਿੰਦੇ ਵੀ ਯੂਨੀਅਨ ਮੁੜ ਕੇ ਬਲੈਕਮੇਲ ਨਾ ਕਰੇ।
ਬਲੈਕਮੇਲ ਕਰਨ।
ਇਹ ਮੈਂ ਤੁਹਾਡੇ ਕੈਮਰੇ 'ਚ ਕਹਿੰਦਾ ਵੀ ਸਾਡੇ ਬੱਚਿਆਂ ਨੂੰ ਇੱਜ਼ਤ ਦਿਓ, ਬਣਦੀ ਤਨਖਾਹ ਦਿਓ। ਕੋਈ ਵੀ ਤੁਹਾਨੂੰ ਬਲੈਕਮੇਲ ਕਰਨ ਆਊਗਾ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਅਸੀਂ, ਮੈਂ, ਸਾਡਾ ਸਾਰਾ ਟੂਲ ਦਾ ਸਟਾਫ, ਅਸੀਂ ਉਹਨਾਂ ਤੁਹਾਡੀ ਫਰਮ ਦੇ ਹੱਕ 'ਚ ਖੜੇ ਹੋਵਾਂਗੇ ਜੇ ਤੁਸੀਂ ਮੇਰੇ ਟੂਲ ਤੇ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਨੂੰ ਇੱਜ਼ਤ ਬਣਦੀ ਤਨਖਾਹ ਦਿਓਗੇ। ਅਸੀਂ ਫਰਮਾਂ ਦੇ ਨਾਲ ਖੜੇ ਹੋਵਾਂਗੇ। ਪਰ ਜੇ ਕਹਿਣ ਵੀ ਮੈਨੇਜਰ ਬਾਹਰੋਂ ਲਾ ਕੇ ਹੋਰ ਸਟੇਟ ਤੋਂ, ਸਾਡੇ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਬੱਚਿਆਂ ਦੀ ਕੋਈ ਘਾਟ ਨਹੀਂ। ਸਾਡੇ ਪੰਜਾਬ ਦੇ ਬੱਚੇ ਕਿਉਂ ਨਹੀਂ ਟੂਲ ਤੇ ਮੈਨੇਜਰਮੈਂਟ ਕਰ ਸਕਦੇ? ਕਿਉਂ ਨਹੀਂ ਸਾਡੇ ਕੁੜੀਆਂ ਮੁੰਡੇ ਮੈਨੇਜਰ ਬਣ ਸਕਦੇ? ਅਸੀਂ ਪੰਜਾਬੀਆਂ ਨੇ ਵੱਡੇ ਵੱਡੇ ਬਾਹਰ ਜਾ ਕੇ ਜਿਹੜੇ ਕੰਮ ਕੀਤੇ, ਅਸੀਂ ਪੰਜਾਬ 'ਚ ਆਪਣੇ ਟੂਲਾਂ ਦੀ ਮੈਨੇਜਮੈਂਟ ਨਹੀਂ ਸਾਂਭ ਸਕਦੇ। ਇੱਕ ਵਾਰੀ ਸਾਡੇ ਬੱਚਿਆਂ ਨੂੰ ਪ੍ਰਮੋਸ਼ਨਾਂ ਦਿਓ, ਸਾਡੇ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੂੰ ਮੈਨੇਜਰ ਦੀ ਪੋਸਟ ਤੇ ਬਿਠਾਓ। ਜੇ ਉਹ ਗਲਤੀ ਕਰਨਗੇ, ਅਸੀਂ ਜਾਂ ਸਾਡੀ ਜਥੇਬੰਦੀ ਜਿਹੜੀ ਅਸੀਂ ਜ਼ਿੰਮੇਵਾਰ ਹੋਵਾਂਗੇ, ਪਰ ਇੱਜ਼ਤ ਦਿਓ। ਠੀਕ ਹੈ, ਜੇ ਤੁਹਾਨੂੰ ਲੱਗਦਾ ਵੀ ਕਈ ਥਾਂ ਬਾਹਲੇ ਮਾਲਕ ਕਹਿ ਦਿੰਦੇ ਆ ਵੀ ਬਚਤ ਘੱਟ ਆ ਜਾਂ ਟੂਲ ਤੋਂ ਬਚਦਾ ਕੁਛ ਨਹੀਂ, ਤੁਸੀਂ ਸਾਡੇ ਬੱਚਿਆਂ ਨੂੰ ਮੈਨੇਜਰ ਬਣਾ ਕੇ ਤਾਂ ਦੇਖੋ। ਦੇਖੋ ਦਿਨ ਰਾਤ ਅਸੀਂ ਪੰਜਾਬੀ ਉਹ ਲੋਕ ਆ ਜਿਹੜਾ ਸਾਨੂੰ ਇੱਜ਼ਤ ਦਿੰਦਾ ਸੀ, ਕਦੀ ਉਹਨਾਂ ਦਾ ਨੁਕਸਾਨ ਨਹੀਂ ਕੀਤਾ। ਸਾਡੇ ਬਜ਼ੁਰਗ ਜੰਗਲਾਂ 'ਚ ਰਹਿ ਕੇ, ਘੋੜਿਆਂ ਦੇ ਕਾਠੀਆਂ ਤੇ ਬਹਿ ਕੇ ਵੀ ਅਸੀਂ ਦਿਨ ਕੱਟ ਲਏ, ਪਰ ਅਸੀਂ ਗੁਲਾਮੀ ਨਹੀਂ ਮੰਨੀ। ਸਾਨੂੰ ਗੁਲਾਮ ਨਾ ਬਣਾਇਓ, ਸਾਨੂੰ ਬਰਾਬਰ ਦੇ ਭਰਾ ਬਣਾ ਕੇ ਰੱਖਿਓ। ਅਸੀਂ ਜਿਹੜੇ ਸਾਡੇ ਬੱਚੇ ਆ, ਤੁਹਾਡੇ ਟੂਲਾਂ ਦਾ ਕੰਮ ਮੈਨੇਜਮੈਂਟ ਵਧੀਆ ਤਰੀਕੇ ਨਾਲ ਸਾਂਭਣਗੇ।